ਹਾਲੇਲੂਇਆ। ਆਓ ਅਸੀਂ ਮੇਰੀ ਭਵਿੱਖਬਾਣੀਆਂ ਦੀ ਪੁਸਤਕ ਦੇ ਵਿੱਚੋਂ ਅੱਜ ਦੇ ਵਚਨ ਨੂੰ ਪੜ੍ਹਦੇ ਹਾਂ। ਬੁੱਧੀਮਾਨੀ ਨਾਲ ਨਿਆਂ ਅਤੇ ਜਿੱਤ। ਦਾਨੀਏਲ ਅਧਿਆਇ ਪੰਜ ਉਹਦੀ ਗਿਆਰਾਂ ਆਇਤ। ਤੇਰੇ ਰਾਜ ਵਿੱਚ ਇੱਕ ਮਨੁੱਖ ਹੈ ਜਿਸ ਵਿੱਚ ਪਵਿੱਤਰ ਦੇਵਤਿਆਂ ਦਾ ਆਤਮਾ ਹੈ, ਅਤੇ ਤੇਰੇ ਪਿਤਾ ਦੇ ਦਿਨਾਂ ਵਿੱਚ ਚਾਨਣ ਤੇ ਸਮਝ ਤੇ ਬੁੱਧ ਦੇਵਤਿਆਂ ਦੀ ਬੁੱਧ ਉਸ ਵਿੱਚ ਪਾਈ ਜਾਂਦੀ ਸੀ, ਜਿਹਨੂੰ ਤੇਰੇ ਪਿਤਾ ਮਹਾਰਾਜਾ ਨਬੂਕਦਨੇਸਰ ਨੇ, ਹਾਂ ਤੇਰੇ ਪਿਤਾ ਮਹਾਰਾਜੇ ਨੇ ਜਾਦੂਗਰਾਂ, ਜੋਤਸ਼ੀਆਂ, ਕਸਦੀਆਂ ਤੇ ਅਗੰਮ ਗਿਆਨੀਆਂ ਦਾ ਸਰਦਾਰ ਬਣਾਇਆ ਹੋਇਆ ਸੀ। ਮੇਰੇ ਪਿਆਰਿਓ, ਦਾਨੀਏਲ ਇਸਰਾਏਲ ਦੇ ਪੁੱਤਰਾਂ ਵਿੱਚੋਂ ਇੱਕ ਸੀ। ਰਾਜਾ ਨਬੂਕਦਨੇਸਰ ਉਸ ਨੂੰ ਯਰੂਸ਼ਲਮ ਤੋਂ ਬਾਬਲ ਲੈ ਗਿਆ। ਜਦੋਂ ਉਸ ਨੇ ਯਰੂਸ਼ਲਮ ਉੱਤੇ ਹਮਲਾ ਕੀਤਾ, ਰਾਜਾ ਨਬੂਕਦਨੇਸਰ ਨੇ ਦਾਨੀਏਲ ਦਾ ਨਾਮ ਬਦਲ ਕੇ ਬੈਲਟਸ਼ੱਸਰ ਰੱਖ ਦਿੱਤਾ, ਕਿਉਂਕਿ ਦਾਨੀਏਲ ਕੋਲ ਉਹ ਹੁਨਰ ਅਤੇ ਬੁੱਧੀ ਸੀ ਜੋ ਪਰਮੇਸ਼ਰ ਵਿੱਚ ਪਾਈ ਜਾਂਦੀ ਸੀ। ਉਸ ਕੋਲ ਹੁਨਰ ਸੀ, ਯਾਨੀ ਕਿ ਉਹ ਹਰ ਕੰਮ ਵਿੱਚ ਉੱਤਮ ਸੀ। ਪਿਆਰਿਓ, ਦਾਨੀਏਲ ਗੁਲਾਮੀ ਵਿੱਚ ਜਾਣ ਤੋਂ ਬਾਅਦ ਵੀ ਪਰਮੇਸ਼ਰ ਨੂੰ ਪਿਆਰ ਕਰਦਾ ਰਿਹਾ, ਕਿਉਂਕਿ ਉਸ ਦਾ ਪਰਿਵਾਰ ਬਚਪਨ ਤੋਂ ਹੀ ਪਰਮੇਸ਼ਰ ਨੂੰ ਜਾਣਦਾ ਸੀ ਅਤੇ ਦਾਨੀਏਲ ਨੂੰ ਪਰਮੇਸ਼ਰ ਦੇ ਵਚਨ ਦੀ ਪਾਲਣਾ ਕਰਨੀ ਸਿਖਾਈ ਗਈ ਸੀ। ਇਸ ਲਈ ਜਦੋਂ ਉਹ ਬਾਬਲ ਦੀ ਗੁਲਾਮੀ ਵਿੱਚ ਗਿਆ ਤਾਂ ਉਸ ਦਾ ਰਹਿਣਾ, ਖਾਣਾ ਪੀਣਾ ਬਹੁਤ ਵੱਖਰਾ ਸੀ। ਉਹ ਮੁਸੀਬਤ ਦੇ ਉਸ ਸਮੇਂ ਵੀ ਪਰਮੇਸ਼ਰ ਦੇ ਪ੍ਰਤੀ ਵਫਾਦਾਰ ਰਿਹਾ। ਉਸ ਦੀ ਵਫਾਦਾਰੀ ਨੂੰ ਵੇਖਦਿਆਂ ਪਰਮੇਸ਼ਰ ਨੇ ਉਸ ਨੂੰ ਆਪਣੀ ਬੁੱਧੀ ਨਾਲ ਭਰ ਦਿੱਤਾ, ਜੋ ਉਸ ਦੇਸ਼ ਦੇ ਕਿਸੇ ਵੀ ਵਿਅਕਤੀ, ਜੋਤਸ਼ੀ, ਜਾਦੂਗਰ, ਕਸਦੀਆਂ ਦੇ ਕੋਲ ਨਹੀਂ ਸੀ। ਜਿਸ ਤਰ੍ਹਾਂ ਪਰਮੇਸ਼ਰ ਨੇ ਸੁਲੇਮਾਨ ਨੂੰ ਸੁਪਨੇ ਵਿੱਚ ਦਰਸ਼ਨ ਦੇ ਕੇ ਕਿਹਾ, ਜੋ ਕੁਝ ਵੀ ਤੂੰ ਚਾਹੁੰਦਾ ਹੈ ਕਿ ਮੈਂ ਤੈਨੂੰ ਦੇਵਾਂ, ਮੰਗ। ਤਦ ਸੁਲੇਮਾਨ ਪਰਮੇਸ਼ਰ ਨੂੰ ਕਹਿੰਦਾ ਹੈ, ਤੁਸੀਂ ਮੈਨੂੰ ਇੱਕ ਅਜਿਹੇ ਦੇਸ਼ ਦਾ ਰਾਜਾ ਬਣਾਇਆ ਹੈ ਜੋ ਧਰਤੀ ਦੀ ਧੂੜ ਦੇ ਕਿਣਕਿਆਂ ਦੇ ਸਮਾਨ ਹੈ। ਇਸ ਲਈ ਮੈਨੂੰ ਬੁੱਧੀ ਅਤੇ ਗਿਆਨ ਦਿਓ ਤਾਂ ਜੋ ਮੈਂ ਤੁਹਾਡੀ ਇਸ ਪ੍ਰਜਾ ਨੂੰ ਸੰਭਾਲ ਸਕਾਂ ਅਤੇ ਉਹਨਾਂ ਦਾ ਬੁੱਧੀਮਾਨੀ ਨਾਲ ਨਿਆਂ ਕਰ ਸਕਾਂ। ਤਦ ਯਹੋਵਾ ਪਰਮੇਸ਼ਰ ਨੇ ਸੁਲੇਮਾਨ ਨੂੰ ਆਪਣੀ ਬੁੱਧੀ ਅਤੇ ਗਿਆਨ ਨਾਲ ਭਰ ਦਿੱਤਾ। ਫਿਰ ਇੱਕ ਦਿਨ ਦੋ ਔਰਤਾਂ ਇੱਕ ਜਿਉਂਦਾ ਬੱਚਾ ਰਾਜਾ ਸੁਲੇਮਾਨ ਦੇ ਕੋਲ ਲੈ ਆਈਆਂ ਅਤੇ ਉਹਨਾਂ ਦੋਵਾਂ ਨੇ ਕਿਹਾ, ਇਹ ਜਿਉਂਦਾ ਬੱਚਾ ਮੇਰਾ ਹੈ। ਰਾਜਾ ਸੁਲੇਮਾਨ ਨੇ ਉਸ ਬੁੱਧੀ ਅਤੇ ਗਿਆਨ ਨਾਲ ਨਿਆਂ ਕੀਤਾ ਜੋ ਪਰਮੇਸ਼ਰ ਨੇ ਉਸ ਨੂੰ ਦਿੱਤਾ ਸੀ। ਉਸ ਨੇ ਕਿਹਾ, ਮੇਰੇ ਕੋਲ ਇੱਕ ਤਲਵਾਰ ਲਿਆਓ।
ਅਤੇ ਜਿਉਂਦੇ ਬੱਚੇ ਨੂੰ ਦੋ ਟੁਕੜਿਆਂ ਵਿੱਚ ਵੱਢ ਦਿਓ ਅਤੇ ਇਹਨਾਂ ਨੂੰ ਅੱਧਾ-ਅੱਧਾ ਦੇ ਦਿਓ। ਜਿਵੇਂ ਹੀ ਉਸ ਜਿਉਂਦੇ ਬੱਚੇ ਦੀ ਮਾਂ ਨੇ ਇਹ ਸੁਣਿਆ, ਉਹ ਆਪਣੇ ਬੱਚੇ ਲਈ ਪਿਆਰ ਨਾਲ ਭਰ ਗਈ ਅਤੇ ਰਾਜਾ ਸੁਲੇਮਾਨ ਨੂੰ ਕਹਿਣ ਲੱਗੀ, ਇਸ ਬੱਚੇ ਨੂੰ ਨਾ ਮਾਰੋ, ਇਸ ਔਰਤ ਨੂੰ ਦੇ ਦਿਓ। ਇਸ ਕਾਰਨ ਰਾਜਾ ਸੁਲੇਮਾਨ ਨੂੰ ਪਤਾ ਲੱਗਾ ਕਿ ਇਹ ਬੱਚੇ ਦੀ ਅਸਲੀ ਮਾਂ ਹੈ। ਫਿਰ ਉਸਨੇ ਉਹ ਜਿਉਂਦਾ ਬੱਚਾ ਉਸ ਔਰਤ ਨੂੰ ਦੇ ਦਿੱਤਾ। ਇਸ ਲਈ ਮੇਰੇ ਪਿਆਰਿਓ, ਤੁਸੀਂ ਵੀ ਪਰਮੇਸ਼ਰ ਤੋਂ ਗਿਆਨ ਅਤੇ ਬੁੱਧੀ ਮੰਗਣੀ ਹੈ, ਤਾਂ ਜੋ ਤੁਸੀਂ ਆਪਣੇ ਜੀਵਨ ਵਿੱਚ ਆਉਣ ਵਾਲੀ ਹਰ ਸਮੱਸਿਆ ਦਾ ਗਿਆਨ ਅਤੇ ਬੁੱਧੀ ਨਾਲ ਫੈਸਲਾ ਲੈ ਸਕੋ, ਲੋਕਾਂ ਦਾ ਨਿਆਂ ਕਰ ਸਕੋ ਅਤੇ ਆਪਣੇ ਜੀਵਨ ਦੇ ਹਰ ਕੰਮ ਵਿੱਚ ਜਿੱਤ ਪ੍ਰਾਪਤ ਕਰ ਸਕੋ। ਆਮੇਨ। ਆਓ ਅਸੀਂ ਮਿਲ ਕੇ ਪ੍ਰਾਰਥਨਾ ਕਰਦੇ ਹਾਂ। ਸਰਵਸ਼ਕਤੀਮਾਨ ਪਰਮੇਸ਼ਵਰ, ਇਸ ਵਚਨ ਦੇ ਲਈ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ। ਪਰਮੇਸ਼ਰ, ਮੈਂ ਪ੍ਰਾਰਥਨਾ ਕਰਦਾ ਹਾਂ ਕਿ ਤੁਸੀਂ ਮੈਨੂੰ ਆਪਣੀ ਬੁੱਧੀ ਅਤੇ ਗਿਆਨ ਨਾਲ ਭਰ ਦਿਓ, ਤਾਂ ਜੋ ਮੈਂ ਤੁਹਾਡੇ ਕੰਮ ਸਮਝਦਾਰੀ ਨਾਲ ਕਰ ਸਕਾਂ। ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਨਾਮ ਵਿੱਚ, ਆਮੇਨ।